ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਇਹ ਸਮਾਗਮ ਕੌਰ ਪਬਲਿਕ ਸਕੂਲ ਕੋਰਾਲੀ ਚ ਨਾਲੋਂ ਅਦਾਰਾ ਸਿੱਖ ਮਿਸ਼ਨਰੀ ਕਾਲਜ ਜੋ ਕਿ ਪੰਥ ਦੀ ਸਰਮੌਰ ਸੰਸਥਾ ਹੈ ਇਸ ਦੇ ਅਧੀਨ ਇਹ ਸਕੂਲ ਚੱਲ ਰਿਹਾ ਹੈ ਇਹ ਸਕੂਲ ਦੇ ਵਿੱਚ ਅੱਜ ਜਿੱਥੇ ਸਮੂਹ ਸਿੱਖ ਜਗਤ ਨੇ ਗੁਰਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਕੇ ਹਟਿਆ ਇਹ ਅੱਜ ਦਾ ਸਮਾਗਮ ਸਕੂਲ ਪੱਧਰ ਤੇ ਅਸੀਂ ਮਨਾ ਰਹੇ ਹਾਂ ਇਹ ਕਈ ਦਿਨਾਂ ਦੀ ਸਾਡੀਆਂ ਸਾਰੀਆਂ ਤਿਆਰੀਆਂ ਸਾਡੇ ਬੋਰਡ ਬੱਲੀਓ ਸਾਡੇ ਸਕੂਲ ਸਟਾਫ ਬੱਲੀਓ ਸਾਰਿਆਂ ਨੇ ਰਲ ਮਿਲ ਕੇ ਤਿਆਰੀਆਂ ਕੀਤੀਆਂ ਨੇ ਜਿਸ ਸੰਬੰਧ ਦੇ ਵਿੱਚ ਅੱਜ ਸਮਾਗਮ ਹੋ ਰਿਹਾ ਹੈ ਸਭ ਤੋਂ ਪਹਿਲਾਂ ਸੁਖਨੀ ਸਾਹਿਬ ਦੇ ਪਾਠ ਫਿਰ ਸਕੂਲ ਦੇ ਜਿਹੜੇ ਸਾਡੇ ਬੱਚੇ ਨੇ ਇਹਨਾਂ ਵੱਲੋਂ ਗੁਰੂ ਨਾਨਕ ਸਾਹਿਬ ਦੇ ਸਿੱਖ ਇਤਿਹਾਸ ਬਾਰੇ ਉਹਨਾਂ ਵੱਲੋਂ ਕੀਤੀ ਗਈ ਕਹਾਣਾਂ ਉਹਨਾਂ ਵੱਲੋਂ ਕਿਰਤ ਕਰੋ ਨਾਮ ਜਪੋਰ ਵੰਡ ਕੇ ਛਕੋ ਇਸ ਵਿਦੇਸ਼ ਨੂੰ ਗੁਰੂ ਸਾਹਿਬ ਨੇ ਜੋ ਧਾਰਨ ਕੀਤਾ ਸੀ ਟੀਚਰਾਂ ਦੇ ਦੁਆਰਾ ਲੈਕਚਰ ਦੁਆਰਾ ਹੋਰ ਸਾਰਾ ਅਸੀਂ ਅੱਜ ਕਰ ਰਹੇ ਹਾਂ ਗੁਰੂ ਕੇ ਲੰਗਰ ਵੀ ਤਿਆਰ ਕੀਤੇ ਨੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਤਾਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਉਹਨਾਂ ਦੇ ਨਾਲ ਰਲ ਮਿਲ ਕੇ ਸਾਰਾ ਆਏ ਅੱਜ ਅਸੀਂ ਬਣਾ ਰਹੇ ਹਾਂ ਜੀ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਅਸੀਂ ਵੀ ਤਕਰੀਬਨ ਖਾਲਾ ਸਕੂਲ ਦੇ ਵਿੱਚ ਬਣੇ ਆ ਜੀ ਜੋ ਤੁਸੀਂ ਬਾਹਰ ਇਹ ਪਰਦਸਨੀ ਲਗਾਈ ਹੋਈ ਹੈ ਜੀ ਸਿੱਖ ਇਤਿਹਾਸ ਬਾਰੇ ਯਾਨੀ ਕਿ ਉਹ ਸਕੂਲ ਜਿਹੜੇ ਪ੍ਰਾਈਵੇਟ ਸਕੂਲ ਨੇ ਭੁੱਲਦੇ ਜਾਂਦੇ ਨੇ ਇਹ ਇਤਿਹਾਸ ਇਹ ਤੁਹਾਡਾ ਬਹੁਤ ਹੀ ਵਧੀਆ ਪ੍ਰਾਪਨਾ ਹੈ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਹੋਰ ਸਕੂਲਾਂ ਨੂੰ ਵੀ ਤੇ ਆਪਣੇ ਜੋ ਛੋਟੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ ਸਿੱਖ ਇਤਿਹਾਸ ਦੇ ਬਾਰੇ ਦੇਖੋ ਜਿਹੜੇ ਪੰਥਕ ادارے ਨੇ ਇਹਨਾਂ ਦਾ ਕੰਮ ਹੀ ਧਰਮ ਪ੍ਰਚਾਰ ਕਰਨਾ ਹੁੰਦਾ ਹੈ ਇਹ ਧਰਮ ਪ੍ਰਚਾਰ ਤਕਰੀਬਨ ਇਹ ਅਸੀਂ ਤਕਰੀਬਨ ਪਿਛਲੇ 30 ਸਾਲ ਤੋਂ ਇਹ ਪ੍ਰਦਰਸ਼ਨੀਆਂ ਦੇ ਨਾਲ ਕਰਦੇ ਆਉਂਦੇ ਆਂ ਇਦੇ ਰਾਹੀਂ ਅਸੀਂ ਕੌਮ ਨੂੰ ਜਾਗਰਤ ਕਰਦੇ ਆਂ ਵੀ ਅਸੀਂ ਆਹ ਕੰਮ ਕਰਨਾ ਹੈ ਆਹ ਕੰਮ ਨਹੀਂ ਕਰਨਾ ਹੈ ਜੋ ਗੁਰੂ ਨਾਨਕ ਸਾਹਿਬ ਦੀ ਮਰਿਆਦਾ ਹੈ ਸਾਡੀ ਸਿੱਖ ਕੌਮ ਦੀ ਰਹਿਤ ਮਰਿਆਦਾ ਹੈ ਕਿਉਂਕਿ ਇਹ ਅਧਾਰਾ ਚੱਲਦਾ ਹੀ ਰਹਿਤ ਮਰਿਆਦਾ ਤੇ ਹੈ ਸੋ ਇਸ ਕਰਕੇ ਅਸੀਂ ਇਸ ਸਕੂਲ ਦੇ ਵਿੱਚ ਜਿੱਥੇ ਅਸੀਂ ਬੱਚਿਆਂ ਨੂੰ ਦੁਨਿਆਵੀ ਸਿੱਖਿਆ ਦਿੰਨੇ ਆ ਉੱਥੇ ਜਿਹੜੀ ਸਾਡੀ ਪਹਿਲੀ ਸਭ ਤੋਂ ਪਹਿਲੀ ਜਿਹੜੀ ਸਾਡੀ ਪਹਿਲ ਹੁੰਦੀ ਹੈ ਬੱਚਿਆਂ ਨੂੰ ਧਾਰਮਿਕ ਜੀਵਨ ਦੇਣਾ ਉਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਬਾਰੇ ਜਾਣਕਾਰੀ ਕਰਾਉਣਾ ਉਨ੍ਹਾਂ ਦੇ ਅੰਦਰ ਵਿਸ਼ਵਾਸ ਪੈਦਾ ਕਰਕੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਧਰਮ ਦੀ ਸੇਵਾ ਕਰਦੇ ਦੇਸ਼ ਕੌਮ ਧਰਮ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।